ਦਿੱਲੀ ਦੇ ਫਾਰਮਰ ਚੀਫ ਮਿਨਿਸਟਰ ਆਤਿਸ਼ੀ ਜੀ ਦੇ ਬਿਆਨ ਦੋ ਦਿਨ ਤਿੰਨ ਦਿਨ ਪਹਿਲਾਂ ਦਿੱਲੀ ਦੀ ਵਿਧਾਨ ਸਭਾ 'ਚ ਜੋ ਕੁਝ ਉਹਨਾਂ ਨੇ ਬੋਲਿਆ, ਉਹਦੇ ਵੀਡੀਓ ਨੂੰ ਲੈ ਕੇ ਅੱਜ ਬੜੀ ਚਰਚਾ ਹੈ। ਕੱਲ ਜਲੰਧਰ ਪੁਲਿਸ ਕਮਿਸ਼ਨਰ ਨੇ ਐਫ ਆਈ ਆਰ ਦਰਜ ਕਰਤੀ ਇਸ ਬਿਨਾਂ ਤੇ ਵੀ ਅਸੀਂ ਉਹ ਜਿਹੜੀ ਵੀਡੀਓ ਸੀਗੀ ਉਹਨੂੰ ਅਸੀਂ ਫੋਰੈਂਸਿਕ ਜਾਂਚ ਕਰਵਾਈ ਹੈ ਮੋਹਾਲੀ ਲੈਬ ਚੋਂ, ਤੇ ਉਹਨੂੰ ਉਹਦੇ ਵਿੱਚ ਆਲਟਰਡ ਪਾਈ ਗਈ ਹੈ ਵੀ ਜਿਹੜਾ ਗੁਰੂ ਨਾਮ ਜਿਹੜਾ ਸ਼ਬਦ ਉਹ ਦਿਖਾ ਰਹੇ ਉਹਨਾਂ ਨੇ ਬੋਲਿਆ, ਉਹ ਉਹਦੇ ਵਿੱਚ ਬਾਅਦ 'ਚ ਫਿੱਟ ਕੀਤਾ ਗਿਆ। ਇਸ 'ਚ ਦੋ ਬੜੇ ਗੰਭੀਰ ਮੁੱਦੇ ਨਿਕਲਦੇ ਆ ਜੀ। ਜਿਹੜਾ ਮੇਨ ਮੁੱਦਾ ਮੈਂ ਉਹ ਬਾਅਦ 'ਚ ਆਉਂਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਉਹ ਬੋਲਬਾਣੀ, ਚਲੋ ਉਹਨਾਂ ਨੇ ਆਪਣੀ ਅੱਜ ਟਵੀਟ ਵੀ ਕੀਤਾ ਹੈ ਆਤਿਸ਼ੀ ਜੀ ਨੇ, ਉਹਦੇ 'ਚ ਉਸ ਪਹਿਲੀ ਜਿਹੜੀ ਲਾਈਨ ਹੈ ਉਹਨੂੰ ਤਾਂ ਉਹ ਡਿਨਾਈ ਨਹੀਂ ਕਰ ਰਹੇ, ਕੁੱਤੋਂ ਕਾ ਸਨਮਾਨ ਕਰੋ। ਉਹਨਾਂ ਨੇ ਆਹੀ ਕਹਿੰਦੇ ਵੀ ਕੁੱਤ ਆਪ ਇੱਥੇ ਰੌਲਾ ਪੈ ਰਿਹਾ, ਕੁੱਤੋਂ ਕਾ ਸਨਮਾਨ ਕਰੋ। ਉਸ ਵਿਧਾਨ ਸਭਾ ਦੇ ਅੰਦਰ ਸਾਹਿਬ ਜਿਹੜਾ ਰੈਜ਼ੋਲੂਸ਼ਨ ਜਾਂ ਮਤਾ ਲੈ ਕੇ ਆਇਆ ਜਾ ਰਿਹਾ ਸੀ ਡਿਸਕਸ਼ਨ ਦਾ, ਉਹ ਕੀ ਕੁੱਤਿਆਂ ਦੇ ਸਨਮਾਨ ਕਰਨ ਦਾ ਸੀਗਾ? ਸਨਮਾਨ ਦਾ ਮਤਾ ਤਾਂ ਉੱਥੇ ਇੱਕੋ ਇੱਕ ਸੀਗਾ ਵੀ ਗੁਰੂ ਮਹਾਰਾਜ ਦੇ ਤਿੰਨ ਸੌ ਪੰਜਾਹ ਸ਼ਹਾਦਤ ਦੇ ਜਿਹੜੇ ਆ ਤਿੰਨ ਸੌ ਪੰਜਾਹਵਾਂ ਸਾਲ ਹੈ, ਉਹਨਾਂ ਨੂੰ ਨਤਮਸਤਕ, ਉਹਨੂੰ ਸ਼ਰਧਾ ਦੇ ਵਿੱਚ ਸਾਰੇ ਆਪਣੇ ਆਪਣੇ ਵਿਚਾਰ ਰੱਖਣ, ਉਹਦੇ ਬਾਅਦ ਉਹ ਮਤਾ ਪਾਸ ਜਾਂ ਜੋ ਵੀ ਹੈ VOTING ਉਹਦੇ ਤੇ ਹੋਣੀ ਸੀਗੀ। ਉਹਦੇ ਬਾਅਦ ਅਗਰ ਗੁਰੂ ਵਰਡ ਕਿਹਾ ਹੈ ਕਿ ਨਹੀਂ ਕਿਹਾ ਹੈ, ਉਹ ਮੇਰੇ ਖਿਆਲ ਆਤਿਸ਼ੀ ਜੀ ਖੁਦ ਆਪਣੇ ਮੂੰਹੋਂ ਮੰਨ ਰਹੇ। ਔਰ ਅਗਰ ਉਹ ਵੀਡੀਓ ਫੇਕ ਹੈ ਤਾਂ ਉਹਨਾਂ ਨੂੰ ਉਹ ਵੀਡੀਓ ਆਪਣੇ ਟਵੀਟ 'ਚ ਪਾਉਣ ਦੀ ਉਹਨਾਂ ਨੂੰ ਕੀ ਲੋੜ ਸੀ? ਕਹਿ ਦਿੰਦੇ ਮੈਂ ਤਾਂ ਇੰਨਾ ਹੀ ਕਿਹਾ, ਮੈਂ ਤਾਂ ਸਿਰਫ ਇੰਨਾ ਹੀ ਕਿਹਾ ਵੀ ਕੁੱਤੋਂ ਦਾ ਸਨਮਾਨ ਕਰੋ, ਤੇ ਉਹਨਾਂ ਤੇ ਵੀ ਪਰਚਾ ਉਹਦਾ ਵੀ ਹੋਣਾ ਚਾਹੀਦਾ। ਬਟ ਇਰਰਿਸਪੈਕਟਿਵ ਗਲਤ ਪਾਇਆ ਕਿ ਨਹੀਂ ਪਾਇਆ, ਪਰ ਉਹਨਾਂ ਨੇ ਜਿਹੜਾ ਸ਼ਬਦ ਇਸਤੇਮਾਲ ਕੀਤਾ ਹੈ, ਜਿਸ ਤਰ੍ਹਾਂ ਤੁਲਨਾ ਕੀਤੀ ਹੈ ਵੀ ਉਸ ਮਤੇ ਨੂੰ ਲੈ ਕੇ ਵੀ ਆਹ ਮਤਾ ਇਹਨਾਂ ਦਾ ਸਨਮਾਨ ਕਰੋ, ਇਹਨਾਂ ਦਾ ਸਨਮਾਨ ਕਰੋ, ਉਹ ਆਪਣੇ ਆਪ 'ਚ ਮੈਂ ਸਮਝਦਾ ਇੱਕ ਨਿਖੇਧੀ ਦਾ ਵਿਸ਼ਾ ਨਹੀਂ ਸਾਹਿਬ, ਬਹੁਤ ਹੀ ਘਿਨੌਣੀ ਹਰਕਤ ਹੈ, ਇੱਕ ਸੋਚ ਦਰਸਾਉਂਦੀ ਹੈ। ਕਈ ਵਾਰ ਲੋਕ ਕਹਿ ਦਿੰਦੇ ਆ ਵੀ ਸਾਡੇ ਸਲਿੱਪ ਆਫ ਟੰਗ ਹੈ, ਕੋਈ ਸਲਿੱਪ ਆਫ ਟੰਗ ਨਹੀਂ ਜੀ, ਆ ਇੱਕ ਅੰਦਰ ਦੀ ਭਾਵਨਾ ਸੀ ਜਿਹੜੀ ਉੱਠ ਉੱਠ ਕੇ ਸਾਹਮਣੇ ਆਈ ਤੇ ਉਹਦੇ ਨਾਲ ਆ ਅੱਜ ਵੈਸੇ ਤਾਂ ਇੱਕ ਸਵਾਲ ਆ ਵੀ ਉੱਠ ਸਕਦਾ ਹੈ, ਕਿਉਂਕਿ ਮੈਂ ਧਾਰਮਿਕ ਮੁੱਦਿਆਂ 'ਚ ਜ਼ਿਆਦਾ ਦਖਲ ਕਰਦਾ ਨਹੀਂ, ਇਲਜ਼ਾਮ ਵੀ ਲੱਗ ਜੂਗਾ ਵੀ ਤੁਸੀਂ ਤਾਂ ਸਾਡੇ ਧਰਮ ਦੇ ਮੁੱਦਿਆਂ 'ਚ, ਪਰ ਸਭ ਗੁਰੂ ਮਹਾਰਾਜ ਨੇ ਕੁਰਬਾਨੀਆਂ ਕਿਹਦੇ ਵਾਸਤੇ ਦਿੱਤੀਆਂ ਸੀਗੀਆਂ? ਇਸ ਕਰਕੇ ਮੈਂ ਸਮਝਦਾ ਵੀ ਹਰੇਕ right minded man irrespective of his party affiliation, ਇਹਦਾ ਜੋ ਕੁਝ ਵੀ ਹੈ, ਜੋ ਇਹਦਾ ਬਣਦੀ ਜਿਹੜੀ, ਮੈਂ ਤਾਂ ਨਹੀਂ ਕਹਿੰਦਾ ਵੀ ਫਾਂਸੀ ਲਾਓ, ਉਹ ਤਾਂ ਜੇ ਵਿਚਾਰਾਧੀਨ ਹੈ, ਪਰ ਜਿਹੜਾ ਲੋਕਾਂ ਵਾਸਤੇ ਆ ਮੈਡੀਸਨ ਪ੍ਰਿਸਕ੍ਰਾਈਬ ਕਰ ਰਹੇ ਸੀ ਵੀ ਆ ਸਜ਼ਾ ਪ੍ਰਿਸਕ੍ਰਾਈਬ ਹੋਵੇ, ਭਗਵੰਤ ਮਾਨ ਜੀ ਨੂੰ ਮੈਂ ਦੋ ਦਿਨ ਦਾ ਕਹਿ ਰਿਹਾ ਵੀ ਇੱਕ ਸਪੈਸ਼ਲ ਸੈਸ਼ਨ ਬੁਲਾ ਕੇ ਉਹਦੇ ਤੇ ਡਿਸਕਸ਼ਨ ਕਰ ਲਓ। ਦੂਜੀ ਗੱਲ ਸਾਹਿਬ, ਬਹੁਤ ਹੀ ਅਹਿਮ ਪੁਆਇੰਟ ਹੈ ਸਾਹਿਬ, ਉਹ ਪੁਆਇੰਟ ਹੈ, ਤਿੰਨ ਦਿਨ ਦਾ ਵਾਕਿਆ ਹੈ। ਤਿੰਨ ਦਿਨ ਦੇ ਵਾਕਿਏ ਦੇ ਵਿੱਚ ਵੀਡੀਓ ਆਈ, ਇੱਕ ਦਿਨ ਪਹਿਲਾਂ ਰੌਲਾ ਪਿਆ ਤੇ ਕੱਲ ਉਹਦੀ ਜਾਂਚ ਹੋ ਗਈ, ਰਿਜ਼ਲਟ ਵੀ ਆ ਗਿਆ। ਮੈਂ ਮੰਨ ਗਿਆ ਪੰਜਾਬ ਪੁਲਿਸ ਦੀ ਜਿਹੜੀ ਮੁਸਤੈਦੀ ਹੈ, ਜਿਹੜੀ ਅਲੈਕਰਿਟੀ ਆਫ there, ਵੀ ਕਿਸ ਕਿਸ ਹਿਸਾਬ ਨਾਲ ਇੰਨੀ ਫੁਰਤੀ ਨਾਲ ਕੰਮ ਕਰਦੇ ਆ, ਰਿਜ਼ਲਟ ਵੀ ਲੈ ਲਿਆ। ਆਤਿਸ਼ੀ ਜੀ ਵਾਲਾ ਤਾਂ ਇਹਨਾਂ ਨੇ ਕਲੀਨ ਚਿੱਟ ਦੇਤੀ। ਅਗਰ ਉਹ ਜਨ ਅਗਰ ਫਰਾਡ ਸੀਗੀ, A I generated S S P ਦੀ ਹੈ, A I generated chief minister ਸਾਹਿਬ ਦੀ ਹੈ, ਭਗਵੰਤ ਮਾਨ ਜੀ ਦੀ, ਤੇ ਉਹਨੂੰ ਅਗਰ ਕਲੀਨ ਚਿੱਟ ਨਹੀਂ ਦਿੱਤੀ ਤਾਂ ਮਤਲਬ ਉਹ ਦੋਨਾਂ ਦਾ ਆ ਗਿਆ ਨਾ ਜੀ। It is a clear cut. ਕੋਈ ਇਹਦੇ ਵਿੱਚ ਮੈਨੂੰ ਕੋਈ, ਮੈਂ ਕੋਈ ਵਕੀਲ ਨਹੀਂ ਸਾਹਿਬ, ਮੈਂ ਕੋਈ ਰੁਸਤਮ ਜੀ ਨਹੀਂ, ਮੈਂ ਕੋਈ ਪਾਲਕੀ ਵਾਲਾ ਨਹੀਂ, ਮੈਂ ਕੋਈ ਵਕੀਲ ਨਹੀਂ, ਪਰ ਆਹ ਤਾਂ ਸਾਰਿਆਂ ਨੂੰ ਦਿਸੀ ਜਾਂਦਾ ਹੈ ਹੋ ਕੀ ਰਿਹਾ ਹੈ ਸਭ। ਇਹਦੇ ਤੇ ਵੀ ਆ ਜਿਹੜਾ ਇਹਨਾਂ ਨੇ ਕਲੀਨ ਚਿੱਟ ਦਿੱਤੀ ਹੈ, do not agree, because Punjab Police ਦੀ ਤਾਂ ਕ੍ਰੈਡੀਬਿਲਿਟੀ ਖਤਮ ਹੋਈ ਖੜੀ ਹੈ ਸਰ। ਕੋਈ ਕ੍ਰੈਡੀਬਿਲਿਟੀ ਨਹੀਂ। ਸੁਪਰੀਮ ਕੋਰਟ, ਆਪਣੇ ਹਾਈ ਕੋਰਟ ਨੂੰ ਕਿਉਂ ਲੋੜ ਪਈ ਵੀ ਚੰਡੀਗੜ੍ਹ ਜਾ ਕੇ ਕਰਾਓ? ਉਹ ਤਾਂ ਸਾਰਾ ਐਵਰੀਥਿੰਗ is compromised. ਅੱਜ ਦੇ ਦਿਨ ਜੋ ਕੁਝ ਹੋ ਰਿਹਾ ਹੈ ਪੰਜਾਬ ਦੇ ਅੰਦਰ, ਉਹ ਉਹ ਸਭ ਤੋਂ ਕੋਈ ਲੁਕਿਆ ਨਹੀਂ ਹੈ। ਜਿਹੜਾ ਇੱਥੇ ਕੀਤਾ ਸੀ ਅਨੰਦਪੁਰ ਸਾਹਿਬ, ਉਹ ਕੀ ਸੀਗਾ? ਉਹ ਕੀ ਢਕੌਂਸਲਾ ਸੀਗਾ? It's a total fraud sahib, total fraud. ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇਹਨਾਂ ਨੇ ਇੱਥੇ। ਤੁਹਾਡੇ ਮਨ 'ਚ ਸ਼ਰਧਾ ਹੈ ਨਹੀਂ ਸਾਹਿਬ, ਬਾਨਾ ਦਾ ਤੁਹਾਡੇ ਸਾਰਿਆਂ ਦੇ ਅੱਜ ਕੱਲ੍ਹ ਇਕੱਲੇ ਆਮ ਆਦਮੀ ਪਾਰਟੀ ਨਹੀਂ, ਚਾਹੇ ਕਾਂਗਰਸੀ, ਸਾਰੇ ਦਾ ਬਾਨਾ ਦਾ ਪਾਏ ਫਿਰਦੇ ਆ, ਪਰ ਗੁਰੂਆਂ ਪ੍ਰਤੀ ਸ਼ਰਧਾ ਸਾਹਮਣੇ ਆਈ ਪਈ ਹੈ ਇਹਨਾਂ ਦੀ।
ਜਲੰਧਰ ਹੀ ਮੁਕੱਦਮਾ ਡਾਕਟਰ ਸਾਹਿਬ ਕਿਉਂ ਚੁਣਿਆ ਗਿਆ? ਪੰਜਾਬ ਪੁਲਿਸ ਨੇ ਕੋਈ ਹੋਰ ਕਰਨ ਦੀ ਕਿਉਂ? ਤਾਂ ਤੁਹਾਨੂੰ ਕੀ ਲੱਗਦਾ ਪਿਆ, ਘੱਟੋ ਘੱਟ ਇੱਕ ਕਿਉਂਕਿ ਜਲੰਧਰ ਨੂੰ ਹੀ ਉੱਥੇ ਚੁਣਿਆ ਗਿਆ, ਬਾਕੀ ਰੱਖੋ ਆਖਿਰ ਤੇ।
ਮੈਂ ਮੰਨ ਲਿਆ ਵੀ ਉਹ ਚਲੋ ਕਿਸੇ ਨੇ ਡਾਕਟਰ ਕਰਕੇ ਪਾਤੀ, ਉਹਦੇ ਤੇ ਕਾਰਵਾਈ ਕਰੋ, ਪਰ ਉਹ ਤਾਂ ਬਿਆਨ ਖੁਦ ਆਤਿਸ਼ੀ ਜੀ ਮੰਨ ਰਹੇ ਵੀ ਉਹਨਾਂ ਨੇ ਕਿਹਾ ਕਦੇ ਕਦੇ ਕੁੱਤੋਂ ਦਾ ਸਨਮਾਨ ਕਰੋ। ਉਹ ਕਿਹੜੇ ਕੁੱਤਿਆਂ ਨੂੰ ਰੈਫਰ ਕਰ ਰਹੇ ਸੀਗੇ? Because ਸਨਮਾਨ ਦਾ ਮਤਾ ਤਾਂ ਉੱਥੇ ਸਿਰਫ ਗੁਰੂ ਸਾਹਿਬਾਨ ਦਾ ਸੀਗਾ। ਹੋ ਸਕਦਾ ਉਹਨਾਂ ਨੂੰ ਗੁਰੂ ਵਰਡ ਨਹੀਂ ਇਸਤੇਮਾਲ ਕੀਤਾ, ਪਰ ਉਹਨਾਂ ਨੇ ਇਹ ਹੀ ਕਿਹਾ ਨਾ ਵੀ ਅਸੈਂਬਲੀ 'ਚ ਵੀ ਤੁਸੀਂ ਪੋਲੂਸ਼ਨ ਦੀ ਬਜਾਏ ਕਹਿੰਦੇ ਕੁੱਤੋਂ ਦਾ ਸਨਮਾਨ ਕਰੋ। ਕਿਹਨੂੰ ਕੁੱਤਾ ਕਹਿ ਰਹੇ ਸੀ? ਮੈਂ ਆਹ ਸਿੰਪਲ ਸਵਾਲ ਹੈ। ਉਸ 'ਚ ਤਾਂ ਕੋਈ ਡਿਨਾਈ ਨਹੀਂ ਕਰਦਾ, ਕੋਈ ਵੀ ਬਣਾ ਸਕਦਾ, ਪਰ ਉਹ ਵਰਡਿੰਗ ਜਿਹੜੀ ਹੈ, ਮੈਂ ਤਾਂ ਜਦੋਂ ਮੈਂ WhatsApp ਤੇ ਪਾਇਆ, ਉਹਨਾਂ ਦੀ ਜਿਹੜੀ ਟਰਾਂਸਕ੍ਰਿਪਟ ਹੁੰਦੀ ਹੈ ਅਸੈਂਬਲੀ ਦੀ, ਉਹ ਪਾਈ ਹੈ। I have not even video ਮੈਂ ਵੀ ਨਹੀਂ ਪਾਈ, ਕਿਉਂਕਿ ਜਿਹੜੀ ਗੱਲ ਕਲੀਅਰ ਨਹੀਂ, ਪਰ ਟਰਾਂਸਕ੍ਰਿਪਟ ਤਾਂ ਹੈਗੀ ਜੀ। ਸ਼ੀ ਹਰਸੈਲਫ, ਉਹ ਖੁਦ ਮੰਨ ਰਹੇ ਹੈ ਵੀ ਮੈਂ ਕਿਹਾ ਵੀ ਕੁੱਤੋਂ ਦਾ ਸਨਮਾਨ ਕਰੋ। ਕਿਹੜੇ ਕੁੱਤਿਆਂ ਨੂੰ ਰੈਫਰ ਕਰ ਰਹੇ ਸੀ? ਕਿਹਨੂੰ ਰੈਫਰ ਕਰ ਰਹੇ ਸੀਗੇ? That's it, simple ਸਾਹਿਬ। ਤੇ ਬਾਕੀ ਦੋ ਮਹੀਨੇ ਦੀ, ਇੱਕ ਮਹੀਨਾ ਹੋ ਗਿਆ ਸਰ ਪੂਰਾ। ਅੱਜ ਬਾਈ ਚਾਂਸ ਹੀ ਦਸ ਤਰੀਕ ਹੈ, ਦਸ ਦਸੰਬਰ ਨੂੰ ਹਾਈ ਕੋਰਟ ਨੇ ਕਿਹਾ ਸੀਗਾ, ਅੱਜ ਦਸ ਜਨਵਰੀ ਆ ਗਈ। ਪਤਾ ਨਹੀਂ ਐਸਐਸਪੀ ਵਾਲੀ ਉਹ ਤਾਂ ਆਡੀਓ ਹੀ ਹੈ, ਤਾਂ ਵੀਡੀਓ ਉਹਨਾਂ ਨੇ ਇੱਕ ਮਿੰਟ 'ਚ ਕੱਢਤੀ।
ਹਾਂ, ਆ ਵੀ ਹੋ ਸਕਦੀ ਹੈ ਕੋਈ ਇਸ ਚੀਜ਼ ਤੇ ਭਗਵੰਤ ਮਾਨ ਜੀ ਵਾਲੀ। I think ਜਿਹੜਾ ਇੰਨਾ ਟਾਈਮ ਲਿਆ ਸਾਹਿਬ, ਆ ਕਹਿੰਦੇ ਨੇ ਦਾਲ ਮੇ ਕਾਲਾ ਨਹੀਂ ਹੈ ਸਾਹਿਬ, ਆ ਤਾਂ ਦਾਲ ਹੀ ਕਾਲੀ ਹੈ, ਇਹਨਾਂ ਤੋਂ ਲੋਕ ਖਹਿੜਾ ਛੁਡਾਉਣ। ਪਰ ਆ ਜਿਹੜਾ ਜਵਾਬ ਹੈ ਨਾ ਜੀ, ਉਸ ਤੋਂ ਪਹਿਲਾਂ ਆ ਮੈਂ ਆਸ ਕਰਦਾ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਵੀ ਉਹਦਾ ਛੇਤੀ ਨਿਬੇੜਾ ਕਰਦੇ ਨਹੀਂ। ਆਹ ਗੱਲ ਕਲੀਅਰ ਹੈ ਵੀ ਦੋਨੋਂ ਜਿਹੜੀ ਵੀਡੀਓ ਦੂਜੀਆਂ ਸੀ, ਇਹ ਸਾਰੀ they are genuine. ਤੇ ਆਤਿਸ਼ੀ ਜੀ ਨੇ ਤਾਂ ਖੁਦ ਮੰਨ ਲਿਆ ਵੀ ਮੈਂ ਕਿਹਾ ਕੁੱਤੋਂ ਦਾ ਸਨਮਾਨ ਕरें, ਬਾਕੀ ਗੁਰੂ ਵਾਲਾ ਸ਼ਬਦ ਸੀਗਾ ਕਿ ਨਹੀਂ ਸੀਗਾ, but that itself is admission of guilt. ਉਹ ਬਾਅਦ ਹੁਣ ਅਕਾਲ ਤਖਤ ਉਹ ਦੇਖੇ ਵੀ ਉਹਨਾਂ ਨੂੰ ਮਾਫ ਕਰਨਾ ਹੈ ਕਿ ਕੀ ਉਹਨਾਂ ਤੇ ਛੱਡਣਾ ਹੈ। ਕਿ ਜੇ ਚੀਫ ਮਿਨਿਸਟਰ ਨੂੰ ਬੁਲਾ ਸਕਦੇ ਹੈ ਤੇ ਕਿਸੇ ਨੂੰ ਬੁਲਾ ਸਕਦੇ ਸਭ, ਕਿਸੇ ਬੁਲਾ ਕੇ ਕਰ ਦੇਣ। ਹੀ is not ਕੋਈ ਉਹ ਉਹ ਕੋਈ ਸਾਬਤ ਸਿੱਖ ਤਾਂ ਹੈ ਨਹੀਂ, ਸਾਬਤ ਸੂਰਤ ਸਿੱਖ ਤਾਂ ਭਗਵੰਤ ਮਾਨ ਜੀ ਨਹੀਂ ਹੈ, ਪਰ ਬੁਲਾ ਰੱਖੇ। ਫਿਰ ਇਹ ਜੇ ਆਤਿਸ਼ੀ ਜੀ ਹੈ ਜੀ, ਉਹਨਾਂ ਨੂੰ ਬੁਲਾ ਲੈਣ।